ਦੇਖੋ ਜੀ, ਇਹ ਪਲੱਗ ਆ, ਇਹ ਸਿੱਧੀ ਮੇਨ ਤਾਰ ਮਗਰੋਂ ਆ ਰਹੀ ਆ ਤੇ ਇਹਦੇ ਵਿੱਚ ਕਰੰਟ ਵੀ ਨਹੀਂ ਆ ਰਿਹਾ ਗਾ, ਇਸ ਵਿੱਚ ਵੀ ਨਹੀਂ ਕਰੰਟ ਆ ਰਿਹਾ ਗਾ। ਤੇ ਹੁਣ ਅਸੀਂ ਚੈੱਕ ਕਰਦੇ ਆਂ ਹੋਲਡਰ ਤੇ ਬਲਬ ਦੀ ਮਦਦ ਦੇ ਨਾਲ। ਨਹੀਂ, ਇਸ 'ਚ ਕਰੰਟ ਨਹੀਂ ਆ ਰਿਹਾ। ਅਸੀਂ ਹੁਣ ਪੇਚ ਖੋਲਾਂਗੇ। ਬੈਟਰੀ ਡਾਊਨ ਹੋ ਜਾਏਗੀ। ਅਸੀਂ ਇਸ ਨੂੰ ਹੁਣ ਚੈੱਕ ਕਰਦੇ ਆਂ ਕੀ ਪ੍ਰੋਬਲਮ ਹੈਗੀ ਆ। ਮਤਲਬ ਇਹ ਆ ਵੀ ਇਸ ਤਾਰ ਦੇ ਵਿੱਚ ਮਗਰੋਂ ਵੀ ਕਰੰਟ ਨਹੀਂ ਆ ਰਿਹਾ ਗਾ। ਇਸ ਤਾਰ ਦੇ ਵਿੱਚ ਅਸੀਂ ਮਗਰ ਕੋਈ ਜੋੜ ਦੇਖਾਂਗੇ, ਹੈਗਾ ਕਿ ਨਹੀਂ ਹੈਗਾ, ਉਸ 'ਚ ਜਾ ਕੇ ਦੇਖਦੇ ਆਂ ਅਸੀਂ, ਟਰਾਈ ਕਰਦੇ ਆਂ। ਬੈਕ ਸਾਈਡ ਤੇ ਜਾਂਦੇ ਆਂ, ਜਿੱਧਰੋਂ ਮਗਰੋਂ ਤਾਰ ਆ ਰਹੀ ਇਹ, ਮਗਰ ਜਾ ਕੇ ਚੈੱਕ ਕਰਦੇ ਆਂ। ਹਾਂਜੀ, ਅਸੀਂ ਪਹੁੰਚ ਚੁੱਕੇ ਆਂ। ਇੱਕ ਉੱਪਰ ਜੋੜ ਮਿਲਿਆ ਸਾਨੂੰ ਤੇ ਇਸ ਜੋੜ ਵਿੱਚ ਅਸੀਂ ਦੇਖਦੇ ਪਏ ਆਂ ਵੀ ਕਰੰਟ ਆ ਰਿਹਾ ਕਿ ਨਹੀਂ ਆ ਰਿਹਾ। ਨਹੀਂ ਜੀ, ਇਸ ਵਿੱਚ ਇੱਥੇ ਵੀ ਕੋਈ ਫਾਲਟ ਨਹੀਂ ਹੈਗਾ ਗਾ। ਅਸੀਂ ਦੂਸਰੀ ਸਾਈਡ ਤੇ ਦੇਖਾਂਗੇ ਜਾ ਕੇ। ਅਸੀਂ ਇਹ ਜੋੜ ਨੂੰ ਇਦਾਂ ਹੀ ਕੇਰਾਂ ਲਗਾ ਦਿੰਦੇ ਆਂ। ਇਹਦੇ ਵਿੱਚ ਕੋਈ ਫਾਲਟ ਨਹੀਂ ਹੈਗਾ ਗਾ। ਸਾਨੂੰ ਇਹ ਤੋਂ ਵੀ ਬੈਕ ਸਾਈਡ ਤੇ ਜਾਣਾ ਪਊਗਾ। ਅਸੀਂ ਇਹ ਜੋੜ ਜਿਹੜੇ ਹੈਗੇ ਆ ਚੰਗੀ ਤਰ੍ਹਾਂ ਲਾ ਦਿੰਦੇ ਆਂ।
ਚੱਲ ਕਰ ਤੂੰ।
ਸਾਨੂੰ ਇਹ ਦੂਜਾ ਉਸ ਤਾਰ ਦਾ ਜੋੜ ਮਿਲ ਗਿਆ, ਅਸੀਂ ਤਾਰ ਕੱਟ ਦਿੰਦੇ ਆਂ। ਠੀਕ ਆ ਜੀ, ਇਹ ਤਾਰ ਹੈਗੀ ਉਹ। ਤੇ ਅਸੀਂ ਦੁਬਾਰਾ ਛਿੱਲ ਕੇ ਜੋੜ ਲਾਵਾਂਗੇ ਇਹਦਾ।
ਅਸੀਂ ਇਹਨਾਂ ਤਾਰਾਂ ਨੂੰ ਵੀ ਛਿੱਲਾਂਗੇ ਚੰਗੀ ਤਰ੍ਹਾਂ। ਲਓ ਜੀ, ਸਾਨੂੰ ਪਤਾ ਲੱਗ ਚੁੱਕਿਆ, ਜੋ ਇਹਦੇ ਵਿੱਚ ਜੋੜ ਸੀ ਨਾ, ਇਹ ਬਣਿਆ ਹੋਇਆ ਹੈ, ਇਹਦੇ ਵਿੱਚ ਵੀ ਕਾਰਬਨ ਜੰਮੀ ਪਈ ਸੀ, ਜਿਸ ਦੇ ਨਾਲ ਇਹ ਸੀ ਵੀ ਇਹ ਜਿਹੜੀ ਤਾਰ ਸੀ, ਤਾਰ 'ਚ ਅੱਗੇ ਕਰੰਟ ਨਹੀਂ ਸੀ ਜਾ ਰਿਹਾ। ਅਸੀਂ ਹੁਣ ਕੀ ਕੀਤਾ ਹੈ, ਇਸ ਤਾਰਾਂ ਦੇ ਜੋੜ ਲਾ ਦਿੰਨੇ ਆ, ਜਿਸ ਦੇ ਨਾਲ ਕਿ ਜਿਹੜਾ ਕਰੰਟ ਦਾ ਉਹ ਹੈਗਾ ਵੀ ਆਸਾਨੀ ਨਾਲ ਉਧਰ ਚਲੇ ਜਾਊਗਾ। ਦੇਖੋ ਜੀ, ਅਸੀਂ ਹੁਣ ਥੱਲੇ ਆ ਚੁੱਕੇ ਹਾਂ। ਅਸੀਂ ਹੁਣ ਦੇਖਦੇ ਹਾਂ ਵੀ ਲਾਈਟ ਆਈ ਕਿ ਨਹੀਂ ਆਈ। ਅਸੀਂ ਮਗਰੋਂ ਸਾਰੇ ਜੋੜ ਲਾਏ ਆ, ਹੁਣ ਚੈੱਕ ਕਰਨ ਲੱਗੇ ਹਾਂ ਜੀ ਅਸੀਂ। ਆਹ ਦੇਖੋ ਜੀ, ਲਓ ਜੀ, ਪ੍ਰੋਪਰ ਕੰਮ ਹੋ ਚੁੱਕਿਆ, ਲਾਈਟ ਆ ਚੁੱਕੀ ਆ। ਕਾਰਨ ਕੀ ਸੀ? ਕੁਝ ਤਾਂ ਜੋੜ ਢਿੱਲੇ ਸੀਗੇ ਤੇ ਜਿਸ ਵਿੱਚ ਕਿ ਯਾਨੀ ਕਿ ਜੋੜਾਂ ਵਿੱਚ ਕਾਰਬਨ ਜੰਮੀ ਹੋਈ ਸੀਗੀ, ਤਾਂ ਕਰਕੇ ਲਾਈਟ ਨਹੀਂ ਸੀ ਆ ਰਹੀ ਗੀ। ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।